ਇਹ ਮੇਰੇ ਘਰ ਦੇ ਤੋਂ ਨਾ ਬੱਚਾ ਹੋਣ ਨੂੰ ਸੀਗਾ ਜੀ।
ਹਾਂਜੀ।
ਤੇ ਰਾਤੀ ਅਸੀਂ ਲੈ ਕੇ ਆਏ ਸੀਗੇ ਉਹਨਾਂ ਨੂੰ, 9:30 ਵਜੇ ਉਹਨਾਂ ਦਰਦ ਹੋਣ ਲੱਗ ਗਏ ਸੀਗੇ। ਅਸੀਂ ਇਹ ਮੈਡਮ ਨੂੰ ਫੋਨ ਕੀਤਾ ਵੀ ਮੈਡਮ ਜੀ, ਉਹਨਾਂ ਦੇ ਦਰਦ ਹੋ ਰਿਹਾ, ਵੀ ਲੈ ਕੇ ਆ ਜਾਈਏ। ਸਵੇਰੇ 7 ਵਜੇ ਡਿਲੀਵਰੀ ਹੋ ਗਈ ਸੀ ਜੀ। ਨਾਰਮਲ ਗੁੜੀਆ ਹੋਈ ਆ। ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਅੱਛਾ ਜੀ, ਕੀ ਹੋਇਆ ਕੀ ਹੈ, ਕੀ ਗੱਲ ਹੋਈ ਹੈ?
ਇਹ ਮੇਰੇ ਘਰ ਦੇ ਤੋਂ ਨਾ ਬੱਚਾ ਹੋਣ ਨੂੰ ਸੀਗਾ ਜੀ।
ਹਾਂਜੀ।
ਤੇ ਰਾਤੀ ਅਸੀਂ ਲੈ ਕੇ ਆਏ ਸੀਗੇ ਉਹਨਾਂ ਨੂੰ, 9:30 ਵਜੇ ਉਹਨਾਂ ਦਰਦ ਹੋਣ ਲੱਗ ਗਏ ਸੀਗੇ।
ਜੀ।
ਅਸੀਂ ਇਹ ਮੈਡਮ ਨੂੰ ਫੋਨ ਕੀਤਾ ਵੀ ਮੈਡਮ ਜੀ, ਉਹਨਾਂ ਦੇ ਦਰਦ ਹੋ ਰਿਹਾ, ਵੀ ਲੈ ਕੇ ਆ ਜਾਈਏ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਆ ਜਾਓ, ਐਡਮਿਟ ਹੋ ਜਾਓ ਜੀ।
ਹਾਂਜੀ।
ਹਾਂ, ਉਹਨਾਂ ਦਰਦ ਹੁੰਦਾ ਰਿਹਾ, ਹੁੰਦਾ ਰਿਹਾ। ਸਵੇਰੇ 1:30 ਵਜੇ ਆਏ, ਉਹ ਚੈੱਕਅਪ ਕਰਕੇ ਚਲੇ ਗਏ।
ਅੱਛਾ ਜੀ।
ਹਾਂ, ਉਹ ਕਹਿੰਦੇ ਵੀ ਟਾਈਮ ਲੱਗੂਗਾ। ਸਵੇਰੇ ਆਏ, ਸਵੇਰੇ 7 ਵਜੇ ਡਿਲੀਵਰੀ ਹੋ ਗਈ ਸੀ ਜੀ। ਨਾਰਮਲ ਗੁੜੀਆ ਹੋਈ ਆ।
ਠੀਕ ਹੈ ਜੀ।
ਹਾਂ, ਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੀ ਕੋਈ ਅਣਗਹਿਲੀ ਦੀ ਕੀ ਸੀਗਾ, ਕੀ ਨਹੀਂ ਸੀਗਾ। ਗੁੜੀਆ ਠੀਕ ਠਾਕ ਆ, ਉਹਨੂੰ ਅਸੀਂ ਕਹੀ ਜਾ ਰਹੇ ਆ ਵੀ ਮੈਨੂੰ ਲੱਗ ਰਿਹਾ ਸੀਗਾ ਵੀ ਅੰਦਰ ਆਪਰੇਸ਼ਨ ਥੀਏਟਰ 'ਚ ਆਵਾਜ਼ ਆ ਰਹੀ ਹੈ, ਰੋ ਰਹੀ ਸੀ ਉਹ। ਬਾਰ-ਬਾਰ ਇਹੀ ਗੱਲ ਕਹੀ ਹੈ ਮੈਂ ਉਹਨਾਂ ਨੂੰ, ਮੈਂ ਕਿਹਾ ਜੀ ਮੈਂ ਲੈ ਜਾਨਾ, ਮੈਂ ਰਜਿੰਦਰਾ ਲੈ ਜਾਨਾ। ਕਹਿੰਦੇ ਨਹੀਂ ਠੀਕ ਆ, ਨਹੀਂ ਠੀਕ ਆ, ਕੋਈ ਲੋੜ ਨਹੀਂ ਹੈਗੀ ਉਹਨੂੰ, ਘਬਰਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ। ਜਦੋਂ ਅਸੀਂ ਕਹਿੰਦੇ ਹਾਂ ਵੀ ਠੀਕ ਆ, ਹੈਂ। ਇੱਥੇ ਕਹਿੰਦਾ ਸਰਕਾਰੀ ਹਸਪਤਾਲ 'ਚ ਧੱਕੇ ਖਾਂਦਾ ਫਿਰਾਂਗਾ, ਮੈਨੂੰ ਇਹ ਵੀ ਗੱਲ ਕਹੀ ਇਹਨਾਂ ਨੇ।
ਠੀਕ ਹੈ।
ਆ ਦੇਖ ਲਓ, ਮੈਂ ਵਰਧਮਾਨ ਮੈਨੂੰ ਬਲੱਡ ਲੈਣ ਭੇਜਿਆ, ਉਸ ਤੋਂ ਬਾਅਦ ਕਹਿੰਦੇ ਵੀ ਤੁਹਾਡੇ ਘਰ ਦੀ ਦਾ ਕਰਕੇ ਡੈਡ ਹੋ ਗਈ।
ਤੁਸੀਂ ਕਦੋਂ ਲੈ ਕੇ ਆਏ ਸੀਗੇ?
ਅਸੀਂ ਰਾਤੀ ਲੈ ਕੇ ਆਏ ਸੀਗੇ ਜੀ।
ਰਾਤੀ ਲੈ ਕੇ ਆਏ ਸੀ। ਕੀ ਨਾਮ ਕੀ ਸੀ ਉਹਨਾਂ ਦਾ?
ਲਖਵਿੰਦਰ ਕੌਰ ਜੀ।
ਲਖਵਿੰਦਰ ਕੌਰ। ਕਿੰਨੀ ਉਮਰ ਕਿੰਨੀ ਹੈ?
ਉਮਰ 24 ਸਾਲ ਦੀ।
24 ਸਾਲ ਦੇ ਸੀਗੇ। ਕਿੱਥੇ ਰਹਿੰਦੇ, ਕਿੱਥੇ ਹੋ ਸੀ?
ਅਸੀਂ ਸ਼ਮਸ਼ਪੁਰ ਰਹਿੰਦੇ ਜੀ।
ਪਿੰਡ ਸ਼ਮਸ਼ਪੁਰ।
ਹਾਂਜੀ।
ਠੀਕ ਹੈ। ਇਹ ਕਿਹੜੀ ਜਗ੍ਹਾ ਹੈ?
ਇਹ ਨਿਊ ਮਹਿਮਦਪੁਰ ਆਈ ਇਹ।
ਓਕੇ, ਕਿਹੜਾ ਹਸਪੀਟਲ ਹੈ ਇਹ?
ਬਾਦੀ ਹਸਪੀਟਲ ਆਈ ਇਹ।
ਠੀਕ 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 ਹੈ।
ਇਹ ਮੇਰੇ ਘਰ ਦੇ ਤੋਂ ਨਾ ਬੱਚਾ ਹੋਣ ਨੂੰ ਸੀਗਾ ਜੀ।
ਹਾਂਜੀ।
ਤੇ ਰਾਤੀ ਅਸੀਂ ਲੈ ਕੇ ਆਏ ਸੀਗੇ ਉਹਨਾਂ ਨੂੰ, 9:30 ਵਜੇ ਉਹਨਾਂ ਦਰਦ ਹੋਣ ਲੱਗ ਗਏ ਸੀਗੇ। ਅਸੀਂ ਇਹ ਮੈਡਮ ਨੂੰ ਫੋਨ ਕੀਤਾ ਵੀ ਮੈਡਮ ਜੀ, ਉਹਨਾਂ ਦੇ ਦਰਦ ਹੋ ਰਿਹਾ, ਵੀ ਲੈ ਕੇ ਆ ਜਾਈਏ। ਸਵੇਰੇ 7 ਵਜੇ ਡਿਲੀਵਰੀ ਹੋ ਗਈ ਸੀ ਜੀ। ਨਾਰਮਲ ਗੁੜੀਆ ਹੋਈ ਆ।